ਤਾਂ ਉਸ ਦੀ ਸਾਰੀ ਚੇਤਨਾ, ਉਸ ਦੀ ਸਾਰੀ ਸ਼ਕਤੀ ਇੱਕਦਮ ਦੇ ਚ ਆ ਜਾਂਦੀ ਹੈ ਤੇ ਪੂਰੀ ਸ਼ਕਤੀ ਲਾ ਕੇ ਜਦੋਂ ਵਾਹਿਗੁਰੂ ਆਖਦਾ, ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ। ਹਾਜ਼ਰ ਹਜ਼ੂਰ ਖੁਦਾ ਹੈ। ਜਦ ਕਹਿੰਦੇ ਨਹੀਂ ਮੈਂ ਸੌ ਸਾਲ ਜੀਵਣਾ ਹੈ, ਅਜੇ ਕਿਹੜਾ ਮੈਂ ਮਰਨਾ ਹੈ, ਹਜ਼ਾਰਾਂ ਸਾਲ ਜੀਵਣਾ ਹੈ, ਤਾਂ ਉਹ ਇੱਕਦਮ ਦੇ ਚ ਆਂਦਾ ਹੀ ਨਹੀਂ ਤੇ ਇੱਕਦਮ ਦੇ ਚ ਪੂਰੀ ਸ਼ਕਤੀ ਨਹੀਂ ਲੱਗਦੀ। ਉਂਝ ਵਾਹਿਗੁਰੂ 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 ਕਰੀ ਜਾਂਦਾ, ਹੁੰਦਾ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਰਟੀ ਜਾਂਦੇ ਨੇ ਰਾਮ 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 ਰਾਮ। ਇੱਕ ਦਫਾ ਰਾਮ ਦੇ ਆਖਦਿਆਂ ਰਾਮ ਪ੍ਰਗਟ ਹੋਵੇਗਾ। ਇੱਕ ਦਫਾ ਅੱਲਾਹ ਹੀ ਕਾਫੀ ਹੈ, ਇੱਕ ਦਫਾ ਵਾਹਿਗੁਰੂ ਆਖੇ ਕਾਫੀ ਹੈ। ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਮੁਖ ਏਕ ਵਾਰ ਸ੍ਰੀ ਵਾਹਿਗੁਰੂ ਕਹੋ ਭਾਈ ਗੁਰਦਾਸ। ਹੋਰ ਤੇ ਮੈਨੂੰ ਕੁਝ ਖੁਲਾਸਾ ਕਰਨ ਨੂੰ ਸ਼ਬਦ ਮਿਲਦੇ ਨਹੀਂ ਪਏ। ਕਬੀਰ ਦੇ ਬੋਲ ਫਿਰ ਤੁਹਾਡੇ ਸਾਹਮਣੇ ਰੱਖਦੇ ਹਾਂ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ, ਇਹ ਚਿੰਤਾ ਨਹੀਂ ਜਾਣ ਲੱਗੀ, ਪੜ੍ਹਦਾ ਰਹੇ ਤੂੰ, ਕਿੰਨੇ ਧਰਮ ਗ੍ਰੰਥ ਪੜ੍ਹ ਲਏ, ਸੂਚਨਾਵਾਂ ਇਕੱਠੀਆਂ ਕਰ ਲਏਗਾ, ਖਬਰਾਂ ਇਕੱਠੀਆਂ ਕਰ ਲਏਗਾ, ਜਾਣਕਾਰੀ ਇਕੱਠੀ ਕਰ ਲਏਗਾ, ਪਰ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਹਮ ਆਦਮੀਆਂ ਇੱਕਦਮੇ, ਗੁਰੂ ਨਾਨਕ, ਹਮ ਆਦਮੀਆਂ ਇੱਕਦਮੇ। ਬਸ ਸਾਡੀ ਜ਼ਿੰਦਗੀ ਕੀ ਇੱਕਦਮ, ਇੱਕਦਮ, ਇਸ ਤੋਂ ਜ਼ਿਆਦਾ ਨਹੀਂ। ਇਸ ਤੋਂ ਜ਼ਿਆਦਾ ਕਿਸ ਤਰ੍ਹਾਂ ਹੋ ਸਕਦੀ ਹੈ? ਜਿਹੜਾ ਦਮ ਅਜੇ ਆਇਆ ਨਹੀਂ ਉਸ ਨੂੰ ਮੈਂ ਵਰਤ ਸਕਦਾ, ਤੇ ਜਿਹੜਾ ਦਮ ਚਲਾ ਗਿਆ ਉਹਨੂੰ ਮੈਂ ਵਰਤ ਸਕਦਾ, ਤੇ ਪਰਮਾਤਮਾ ਵਰਤਮਾਨ ਦੇ ਵਿੱਚ ਪ੍ਰਗਟ ਹੋਵੇਗਾ, ਵਰਤਮਾਨ ਦੇ ਵਿੱਚ। ਤੇ ਵਰਤਮਾਨ ਇੱਕਦਮ ਹੈ, ਇੱਕਦਮ, ਇਸ ਤੋਂ ਜ਼ਿਆਦਾ ਨਹੀਂ। ਇਸੇ ਨੂੰ ਹੀ ਭਾਈ ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾਹ ਨ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਮੈਂ ਇੱਕਦਮ ਦੇ ਕਦੀ ਆਇਆ ਹੀ ਨਹੀਂ ਜੋ ਨਕਦ ਸੀ, ਮੈਂ ਵਰਤਮਾਨ ਵਿੱਚ ਕਦੀ ਆਇਆ ਹੀ ਨਹੀਂ ਜੋ ਨਕਦ ਸੀ। ਹਮੇਸ਼ਾ ਉਧਾਰੀ ਨਾਲ ਉਲਝਿਆ ਰਿਹਾ, ਹਮੇਸ਼ਾ ਜੋ ਖਰਚ ਕਰ ਚੁੱਕਿਆ ਉਸ ਦੀ ਚਿੰਤਾ ਚ ਰਿਹਾ, ਔਰ ਹਮੇਸ਼ਾ ਉਧਾਰੀ ਉਹ ਮਿਲੇ ਉਸ ਦੀ ਚਿੰਤਾ ਚ ਰਿਹਾ। ਜੋ ਨਗਦੀ ਸੀ ਉੱਥੇ ਮੈਂ ਆਇਆ ਹੀ ਨਹੀਂ, ਉਹਨੂੰ ਮੈਂ ਵਰਤਿਆ ਹੀ ਨਹੀਂ। ਤੇ ਨਗਦੀ ਕੀ ਸੀ? ਇੱਕਦਮ। ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ, ਮੇਰੀ ਨਕਦ ਜ਼ਿੰਦਗੀ ਰਾਏਗਾਂ ਚਲੀ ਗਈ, ਬਰਬਾਦ ਚਲੀ ਗਈ। ਤੇ ਨਕਦ ਜ਼ਿੰਦਗੀ ਕਿਤਨੀ ਸੀ? ਯਕਦਮ, ਇੱਕਦਮ। ਫਾਰਸੀ 'ਚ ਯਕ ਕਹਿੰਦੇ ਨੇ ਇੱਕ ਨੂੰ ਯਕ।
ਇੱਕਦਮ ਹਮ ਆਦਮੀਆਂ ਇੱਕਦਮੀ ਟੁਕਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਬਸ ਇੱਕਦਮ ਪੂਰੇ ਧਿਆਨ ਨਾਲ, ਪੂਰੇ ਜੋਸ਼ ਨਾਲ, ਪੂਰੀ ਸ਼ਰਧਾ ਨਾਲ, ਪੂਰੀ ਇਕਾਗਰਤਾ ਨਾਲ ਅਗਰ ਕੋਈ ਇੱਕਦਮ ਦੇ ਚ ਆ ਕੇ ਵਾਹਿਗੁਰੂ ਕਹੇਗਾ, ਉਸੇ ਵਕਤ ਪ੍ਰਗਟ ਹੋ ਜਾਏਗਾ। ਇਸ ਵਾਸਤੇ ਕਹਿੰਦੇ ਨੇ ਪ੍ਰਮਾਤਮਾ ਨਿਮਖ ਦੇ ਚ ਪ੍ਰਾਪਤ ਹੁੰਦਾ ਇੱਕ ਸੈਕਿੰਡ ਦੇ ਚ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਨਿਮਖ ਇੱਕ ਸੈਕਿੰਡ। ਇੱਕ ਚਿਤ ਜੈ ਇੱਕ ਛਿਨ ਧਿਆਇਓ ਕਾਲ ਫਾਸ ਕੇ ਬੀਚ ਨਾ ਆਏ। ਇੱਕ ਚਿਤ, ਇੱਕ ਛਿਨ, ਇੱਕ ਸੈਕਿੰਡ, ਇੱਕਦਮ। ਖੁਦਾ ਜਦ ਵੀ ਮਿਲੇਗਾ ਇੱਕਦਮ ਵਿੱਚ ਉਸੇ 'ਚ ਹੀ ਪ੍ਰਗਟ ਹੋਵੇਗਾ। ਇੱਕਦਮ ਨਕਦੀ ਹੈ, ਇਹੀ ਸਾਡੀ ਜ਼ਿੰਦਗੀ ਹੈ। ਅਗਰ ਇੱਕਦਮ ਦੇ ਚ ਅਸੀਂ ਆਏ ਨਾ ਤੇ ਪਰਮ ਰਸ ਪਰਮਾਤਮਾ ਸਾਡੀ ਜ਼ਿੰਦਗੀ 'ਚ ਪ੍ਰਗਟ ਨਾ ਹੋਇਆ, ਦਮ ਦਮ ਕਰਕੇ ਜ਼ਿੰਦਗੀ ਗਈ ਗਈ। ਸਚਾਈ ਹੈ, ਪ੍ਰਥਮ ਸਚਾਈ ਹੈ। ਇਸ ਦੀ ਚਿੰਤਾ ਕਾਹਦੀ? ਬਹਾਓ ਹੈ ਸਭ ਕੁਝ, ਬਹਿ ਰਿਹਾ ਹੈ। ਕਰ ਚਿੰਤਾ ਅਨਹੋਣੀ ਕੁਛ ਹੋਵੇ, ਅਨਹੋਣੀ ਹੈ ਹੀ ਨਹੀਂ, ਦੁੱਖ ਹੈ। ਅਗਰ ਦੁੱਖ ਹੈ ਤਾਂ ਇਸ ਦਾ ਕਾਰਨ ਵੀ ਹੈ ਕਿ ਅਗਿਆਨ, ਦੁੱਖ ਦੀ ਸਮਝ ਕੋਈ ਨਹੀਂ, ਪਤਾ ਕੋਈ ਨਹੀਂ। ਨਿਵਰਤੀ ਦਾ ਸਾਧਨ ਵੀ ਹੈ ਕਿ ਗਿਆਨ, ਤੇ ਗਿਆਨ ਕੀ ਹੈ? ਇੱਕਦਮ ਦੇ ਚ ਆ ਜਾਣਾ। ਅਗਿਆਨ ਕੀ ਹੈ? ਗੁਜ਼ਰੇ ਹੋਏ ਦਮਾਂ 'ਚ ਭਟਕਣਾ। ਅਗਿਆਨ ਕੀ ਹੈ? ਆਉਣ ਵਾਲੇ ਦਮਾਂ ਦੀ ਚਿੰਤਾ। ਐਸਾ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਨਾ ਹੋਵੇ ਚਿੰਤਾ। ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ ਚਿੰਤਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਨਹੀਂ ਹੁੰਦਾ ਨਹੀਂ ਹੁੰਦਾ, ਚਿੰਤਾ ਕਾਹਦੀ? ਜੋ ਹੁੰਦਾ ਹੈ ਹੁੰਦਾ ਹੈ, ਚਿੰਤਾ ਕਾਹਦੀ? ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਟਿਕਿਆ ਹੋਇਆ ਕੁਛ ਵੀ ਨਹੀਂ, ਸਭ ਬਹਾਓ ਹੈ, ਬਹਿ ਰਿਹਾ। ਅਸੀਂ ਜੋ ਸਵੇਰੇ ਸੀ ਨਾ, ਹੁਣ ਉਹ ਨਹੀਂ ਆ, ਔਰ ਅਸੀਂ ਜੋ ਹੁਣ ਹਾਂ ਸਵੇਰੇ ਉਹ ਨਹੀਂ ਹੋਵਾਂਗੇ। ਬਹਿ ਰਹੇ ਹਾਂ, ਬਹਿ ਰਹੇ ਹਾਂ।
ਕੋਈ ਬੱਚਾ ਇੱਕ ਦਿਨ ਦੇ ਜਵਾਨ ਨਹੀਂ ਹੋ ਜਾਂਦਾ, ਰੋਜ਼ ਹੋ ਰਿਹਾ ਹੈ, ਪਲ ਪਲ ਦੇ ਚ ਹੋ ਰਿਹਾ ਹੈ। ਤੇ ਕੋਈ ਜਵਾਨ ਇੱਕ ਦਿਨ ਦੇ ਚ ਜਾਂ ਕੁਝ ਸਾਲਾਂ 'ਚ ਬੁੱਢਾ ਨਹੀਂ ਹੁੰਦਾ, ਪਲ ਪਲ ਦੇ ਚ ਬੁੱਢਾ ਹੋ ਰਿਹਾ ਹੈ। ਹੁਣ ਮੈਂ ਅਰਜ਼ ਕਰਾਂ, ਕੋਈ ਮਨੁੱਖ ਇੱਕ ਦਿਨ ਦੇ ਚ ਨਹੀਂ ਮਰਦਾ, ਰੋਜ਼ ਮਰ ਰਿਹਾ ਹੈ, ਰੋਜ਼ ਮਰ ਰਿਹਾ, ਪਲ ਪਲ ਦੇ ਚ ਮਰ ਰਿਹਾ ਹੈ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ, ਜਿਵੇਂ ਮਮਤਾ ਦੀ ਮਾਰੀ ਹੋਈ ਮਾਂ ਕਹਿੰਦੀ ਹੈ, ਪੰਜ ਸਾਲ ਦਾ ਬੱਚਾ ਉਹਨੂੰ ਦੇਖ ਕੇ ਕਹਿੰਦੀ, ਅੱਜ ਦਾ ਦਿਨ ਲੰਘ ਗਿਆ, ਮੇਰਾ ਬੱਚਾ ਇੱਕ ਦਿਨ ਵੱਡਾ ਹੋ ਗਿਆ। ਪੰਜ ਸਾਲ ਇੱਕ ਮਹੀਨੇ, ਮੇਰਾ ਬੱਚਾ ਇੱਕ ਦਿਨ ਵੱਡਾ ਹੋ ਗਿਆ। ਕਬੀਰ ਕਹਿੰਦੇ, ਨਾਪਣਾ ਤੋਲਾ ਮੇਰੇ ਕੋਲ ਸਿੱਖ, ਇੱਕ ਦਿਨ ਛੋਟਾ ਹੋ ਗਿਆ, ਇੱਕ ਦਿਨ ਛੋਟਾ ਹੋ ਗਿਆ। ਤੂੰ ਮੇਰੇ ਕੋਲ ਪੁੱਛ। ਅਗਰ ਇਸਨੇ ਸੱਤਰ ਸਾਲ ਰਹਿਣਾ ਹੈ, ਜੀਵਣਾ, ਚਲੋ ਅੱਸੀ ਸਾਲ ਜੀਵਣਾ, ਤਾਂ ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ? ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਤੇ ਘਟ ਰਿਹਾ ਔਰ ਸਭ ਕੁਝ ਘਟ ਰਿਹਾ ਹੈ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਤੋ ਮੈਂ ਫਿਰ ਅਰਜ਼ ਕਰਾਂ, ਇਹ ਚਾਰ ਪਰਬਲ ਸਚਾਈਆਂ ਨੇ। ਦੁੱਖ ਹੈ, ਹੈ ਸ਼ਹਿਰ ਦੇ ਬਦਲਦਿਆਂ, ਮੁਲਕ ਦੇ ਬਦਲਦਿਆਂ, ਮਕਾਨ ਦੇ ਬਦਲਦਿਆਂ, ਲਿਬਾਸ ਦੇ ਬਦਲਦਿਆਂ, ਭਾਸ਼ਾ ਦੇ ਬਦਲਦਿਆਂ ਦੁੱਖ ਨਹੀਂ ਬਦਲਦੇ, ਦੁੱਖ ਰਹਿੰਦੇ ਨੇ। ਕੁਛ ਵੀ ਬਦਲੀਏ ਦੁੱਖ ਹੈ, ਦੁੱਖ ਨਹੀਂ ਜਾਂਦਾ। ਸ਼ਹਿਰ ਦੇ ਬਦਲਦਿਆਂ, ਮੈਂ ਫਿਰ ਅਰਜ਼ ਕਰਾਂ, ਮੁਲਕ ਦੇ ਬਦਲਦਿਆਂ, ਘਰ ਦੇ ਬਦਲਦਿਆਂ, ਪਰਿਵਾਰ ਦੇ ਬਦਲਦਿਆਂ, ਸੰਸਾਰ ਦੇ ਬਦਲਦਿਆਂ, ਪਦਾਰਥਾਂ ਦੇ ਬਦਲਦਿਆਂ ਦੁੱਖ ਰਹਿੰਦਾ ਹੈ। ਕੁਛ ਵੀ ਬਦਲ ਲਓ, ਦੁੱਖ ਹੈ। ਅਗਰ ਇਸ ਤਰ੍ਹਾਂ ਮਨੁੱਖ ਨੂੰ ਪਤਾ ਚੱਲ ਜਾਏ ਤਾਂ ਪਹਿਲੀ ਸਚਾਈ ਦਾ ਪਤਾ ਚੱਲ ਗਿਆ, ਪਹਿਲੀ ਸਚਾਈ ਦਾ। ਮਹਾਰਾਜ ਕਹਿੰਦੇ ਨੇ, ਬਹੁਤ ਵੱਡੀ ਸਚਾਈ ਨੂੰ ਇਸਨੇ ਜਾਣ ਲਿਆ ਜੋ ਸੰਸਾਰ ਦੇ ਵਿੱਚ ਵਿਆਪਕ ਹੈ। ਇਸ ਦਾ ਕਾਰਨ ਵੀ ਹੈ ਕੇਵਲ ਅਗਿਆਨ, ਨਾ ਸਮਝੀ। ਤਾਂ ਮੈਂ ਫਿਰ ਅਰਜ਼ ਕਰਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਅਗਰ ਮੇਰੀ ਸਮਝ ਦੇ ਚ ਨਹੀਂ ਤਾਂ ਦੁੱਖ ਵੀ ਨਹੀਂ ਹੈ। ਪਸ਼ੂਆਂ ਦੀ ਦੁਨੀਆ 'ਚ ਦੁੱਖ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ। ਪੰਛੀਆਂ ਦੀ ਦੁਨੀਆ 'ਚ ਦੁੱਖ ਨਹੀਂ, ਜਦ ਕਿ ਦੁੱਖ ਹੈ। ਸਮਝ ਕੋਈ ਨਹੀਂ ਹੈ, ਹੀ ਨਹੀਂ ਸਮਝ। ਜਿਤਨਾ ਅਚੇਤ ਮਨੁੱਖ ਹੋਵੇਗਾ, ਉਤਨਾ ਹੀ ਉਸ ਨੂੰ ਦੁੱਖ ਦੀ ਸਮਝ ਨਹੀਂ ਹੋਵੇਗੀ। ਇੱਕ ਬੁੱਢੇ ਨੂੰ ਜਿਤਨਾ ਦੁੱਖ ਮਹਿਸੂਸ ਹੁੰਦਾ, ਇੱਕ ਬੱਚੇ ਨੂੰ ਉਤਨਾ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਇੱਕ ਬੱਚੇ ਨੂੰ ਇੱਕ ਸੌ ਦੋ ਡਿਗਰੀ ਦਾ ਬੁਖਾਰ ਹੈ, ਪਿਆ ਵਿਚਾਰਾ ਅਚੇਤ, ਪਰ ਇਹੀ ਬੁਖਾਰ ਇੱਕ ਬੁੱਢੇ ਨੂੰ ਸਾਰੇ ਘਰ ਨੂੰ ਵਕਤ ਪਾ ਦਿੱਤਾ ਉਸਨੇ।
ਜ਼ਿਆਦਾ ਦੁੱਖ ਮਹਿਸੂਸ ਹੋਇਆ। ਪਰ ਬੱਚੇ ਨਾਲੋਂ ਪਸ਼ੂ ਪਕਸ਼ੂਆਂ ਨੂੰ ਦੁੱਖ ਘੱਟ ਮਹਿਸੂਸ ਹੁੰਦਾ ਹੈ, ਬਨਸਪਤੀ ਨੂੰ ਉਸ ਤੋਂ ਵੀ ਘੱਟ ਮਹਿਸੂਸ ਹੁੰਦਾ ਹੈ, ਪੱਥਰ ਨੂੰ ਬਿਲਕੁਲ ਮਹਿਸੂਸ ਨਹੀਂ ਹੁੰਦਾ। ਜਿਤਨਾ ਅਚੇਤ ਦੁੱਖ ਨਹੀਂ ਹੈ। ਅਗਰ ਕੋਈ ਕਹੇ ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ, ਖੇੜਾ ਹੀ ਖੇੜਾ ਹੈ, ਅਚੇਤ ਹੈ, ਪੱਥਰ ਹੈ, ਕੁਝ ਵੀ ਨਹੀਂ, ਇਹਨੂੰ ਕੁਝ ਵੀ ਸਮਝ ਨਹੀਂ, ਇਹਨੂੰ ਤੇ ਪਹਿਲੀ ਸਚਾਈ ਦਾ ਹੀ ਨਹੀਂ ਪਤਾ ਚੱਲਿਆ। ਪਹਿਲੀ ਸਚਾਈ ਦੁੱਖ ਹੈ, ਦੂਸਰੀ ਸਚਾਈ ਇਸ ਦੁੱਖ ਦਾ ਕਾਰਨ ਵੀ ਹੈ ਕਿ ਅਗਿਆਨ, ਨਾ ਸਮਝੀ। ਨਿਵਰਤੀ ਦਾ ਸਾਧਨ ਵੀ ਹੈ ਕਿ ਗਿਆਨ, ਸਮਝ। ਹੁਣ ਮੈਂ ਫਿਰ ਅਰਜ਼ ਕਰ ਦਿਆਂ, ਅਗਰ ਮੇਰੀ ਸਮਝ ਦੇ ਚ ਨਹੀਂ ਤਾਂ ਪਰਮਾਤਮਾ ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਮਨੋਤ ਦੇ ਚ ਨਹੀਂ, ਨਹੀਂ ਹੈ। ਭਾਵੇਂ ਹੋਵੇ, ਭਾਵੇਂ ਰੋਮ ਰੋਮ ਦੇ ਚ ਹੋਵੇ, ਭਾਵੇਂ ਜ਼ਰਰੇ ਜ਼ਰਰੇ ਚ ਹੋਵੇ, ਮੇਰੀ ਸਮਝ ਚ ਨਹੀਂ ਤਾਂ ਨਹੀਂ ਹੈ। ਔਰ ਜੋ ਮੇਰੇ ਚੇਤੇ ਚ ਨਹੀਂ, ਨਹੀਂ ਹੈ। ਜੋ ਮੇਰੀ ਮਨੋਤ ਦੇ ਚ ਨਹੀਂ, ਨਹੀਂ ਹੈ। ਇਸ ਵਾਸਤੇ ਗੁਰਬਾਣੀ ਜ਼ੋਰ ਲਾਂਦੀ ਹੈ, ਸਮਝ ਚੇਤੇ ਕਰ ਮਨ, ਇਸੇ ਤੇ ਜ਼ੋਰ ਲਾਂਦੀ। ਦੁੱਖ ਹੈ, ਦੁੱਖ ਦਾ ਕਾਰਨ ਹੈ, ਨਿਵਰਤੀ ਦਾ ਸਾਧਨ ਹੈ ਔਰ ਆਨੰਦ ਹੈ, ਰਸ ਹੈ। ਅਗਰ ਤੈਨੂੰ ਗਿਆਨ ਮਿਲ ਜਾਏ, ਗਿਆਨ ਦੇ ਮਿਲਦਿਆਂ ਹੀ ਭਗਵਾਨ ਪ੍ਰਗਟ ਹੁੰਦਾ ਹੈ। ਜੈਸੇ ਰੋਸ਼ਨੀ 'ਚ ਸਭ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ, ਅੰਧੇਰੇ 'ਚ ਕੁਝ ਵੀ ਨਹੀਂ। ਹੁਣ ਇਹ ਗੁੱਪ ਅੰਧੇਰਾ ਹੋ ਜਾਏ ਤਾਂ ਕੁਝ ਨਹੀਂ ਦਿਖਾਈ ਦੇਗਾ। ਕੌਣ ਬੱਚਾ ਬੈਠਾ ਹੈ, ਕੌਣ ਬਿਰਧ ਬੈਠਾ ਹੈ, ਕੌਣ ਮਾਤਾ ਭੈਣ ਬੈਠੀ ਹੈ, ਕੋਈ ਪੁਰਸ਼ ਬੈਠੇ ਨੇ, ਕੁਝ ਵੀ ਨਹੀਂ ਦਿਖਾਈ ਦੇਗਾ। ਆਕਾਰ ਵੀ ਮਕਾਨ ਦਾ ਨਹੀਂ ਦਿਖਾਈ ਦੇਗਾ, ਗੁਰਦੁਆਰੇ ਦਾ ਕੁਝ ਵੀ ਨਹੀਂ ਦਿਖਾਈ ਦੇਗਾ। ਅੰਧੇਰਾ ਹੈ, ਸੰਸਾਰ ਨਹੀਂ ਦਿਖਾਈ ਦਿੰਦਾ। ਅਗਿਆਨ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਚਾਨਣਾ ਹੋ ਗਿਆ, ਸੰਸਾਰ ਦਿਖਾਈ ਦੇਣ ਲੱਗ ਪਿਆ। ਗਿਆਨ ਹੈ, ਨਿਰੰਕਾਰ ਦੀ ਝਲਕ ਹੋ ਗਈ, ਪਰਮਾਤਮਾ ਦੀ ਝਲਕ। ਕਹਿੰਦੇ ਨੇ ਅੰਧੇਰੇ ਤੋਂ ਵੱਡਾ ਕੁਝ ਵੀ ਪਰਦਾ ਨਹੀਂ ਹੈ, ਕੋਈ ਵੀ ਐਸਾ ਪਰਦਾ ਨਹੀਂ ਕੋਈ ਸਭ ਕੁਝ ਨੂੰ ਛੁਪਾ ਦੇਵੇ। ਅੰਧੇਰਾ ਸਭ ਕੁਝ ਨੂੰ ਛੁਪਾ ਦਿੰਦਾ, ਇਤਨਾ ਵੱਡਾ ਹੋਰ ਕੋਈ ਪਰਦਾ ਨਹੀਂ ਕਿ ਸਭ ਕੁਝ ਨੂੰ ਛੁਪਾ ਦੇਈਏ। ਪਰ ਅੰਧੇਰਾ ਇੱਕ ਐਸਾ ਪਰਦਾ ਹੈ, ਸਭ ਕੁਝ ਛੁਪ ਜਾਂਦਾ ਹੈ। ਅਗਿਆਨ ਇੱਕ ਐਸਾ ਪਰਦਾ ਹੈ, ਮਨੁੱਖ ਦੀ ਦੁਨੀਆ 'ਚ ਭਗਵਾਨ ਤੱਕ ਨਹੀਂ ਰਹਿੰਦਾ, ਪਰਮਾਤਮਾ ਤੱਕ ਨਹੀਂ ਰਹਿੰਦਾ, ਈਸ਼ਵਰ ਤੱਕ ਨਹੀਂ ਰਹਿੰਦਾ।
ਔਰ ਚਾਨਣਾ, ਪ੍ਰਕਾਸ਼ ਇੱਕ ਐਸੀ ਸੌਗਾਤ ਹੈ, ਸਭ ਕੁਝ ਦਿਖਾਈ ਦਿੰਦਾ, ਸਭ ਨਾਲ ਸੰਬੰਧ ਜੁੜਦਾ ਹੈ। ਗਿਆਨ ਵਿੱਚ ਭਗਵਾਨ ਪ੍ਰਗਟ ਹੁੰਦਾ ਹੈ। ਜੈਸੇ ਰੋਸ਼ਨੀ 'ਚ ਪਦਾਰਥ ਪ੍ਰਗਟ ਹੁੰਦੇ ਨੇ, ਰੋਸ਼ਨੀ ਸੰਸਾਰ ਪ੍ਰਗਟ ਹੁੰਦਾ ਹੈ, ਗਿਆਨ ਦੇ 'ਚ ਨਿਰੰਕਾਰ ਪ੍ਰਗਟ ਹੁੰਦਾ ਹੈ। ਅੰਧੇਰੇ 'ਚ ਤੇ ਸੰਸਾਰ ਛੁਪ ਜਾਂਦਾ ਹੈ, ਅਗਿਆਨ ਦੇ 'ਚ ਨਿਰੰਕਾਰ ਛੁਪ ਜਾਂਦਾ ਹੈ। ਤੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦੇ ਚਾਨਣ ਸੂਰਜ ਨੇ। ਸਮਝ ਦੇ ਚ ਆ ਗਈ ਤਾਂ ਖੇਡ ਬਣ ਗਈ। ਕਿਉਂ? ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਹੈ ਹੀ ਨਹੀਂ, ਭਾਵੇਂ ਹੋ ਗਏ। ਤੋ ਮੈਂ ਫਿਰ ਅਰਜ਼ ਕਰਾਂ, ਪਹਿਲੀ ਸਚਾਈ ਕੁਛ ਕਿਰਨ ਕੁਛ ਰੋਸ਼ਨੀ ਹੋ ਗਈ, ਇਹਨੂੰ ਪਤਾ ਚੱਲ ਗਿਆ ਦੁੱਖ ਹੈ ਔਰ ਵਿਆਪਕ ਹੈ। ਦੂਸਰੀ ਸਚਾਈ ਦਾ ਵੀ ਪਤਾ ਚੱਲ ਗਿਆ, ਇਹਦਾ ਕਾਰਨ ਵੀ ਹੈ, ਨਾ ਸਮਝੀ ਮੈਂ, ਮੈਨੂੰ ਪਤਾ ਨਹੀਂ ਕੋਈ। ਔਰ ਤੀਸਰੀ ਸਚਾਈ ਵੀ ਪ੍ਰਗਟ ਹੋ ਗਈ ਕਿ ਪਤਾ ਹੈ, ਸਮਝ ਆ ਗਈ, ਗਿਆਨ ਹੈ। ਔਰ ਚੌਥੀ ਸਚਾਈ ਵੀ ਪ੍ਰਗਟ ਹੋ ਗਈ, ਗਿਆਨ ਦੀ ਰੋਸ਼ਨੀ ਦੇ ਵਿੱਚ ਭਗਵਾਨ ਪ੍ਰਗਟ ਹੋ ਗਿਆ। ਸਾਰੀਆਂ ਚਿੰਤਾਵਾਂ ਮਿਟ ਗਈਆਂ। ਹੁਣ ਜੋ ਕੁਝ ਹੋ ਰਿਹਾ ਹੈ ਹੋ ਰਿਹਾ ਹੈ, ਕਬੂਲ ਕਬੂਲ, ਮੈਂ ਕਰਤਾ ਨਹੀਂ, ਮੈਂ ਸਵੈਮ ਕ੍ਰਿਤ, ਉਹ ਕਰਤਾ ਹੈ। ਤੇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਕ੍ਰਿਤ ਕਿਉ ਚਿੰਤਾ ਕਰੇ, ਕਰਤਾ ਚਿੰਤਾ ਕਰੇ, ਗੱਲ ਖਤਮ। ਕ੍ਰਿਤ ਕਿਉਂ ਚਿੰਤਾ ਕਰੇ, ਕਰਤਾ ਚਿੰਤਾ ਕਰੇ। ਔਰ ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ ਨੇ, ਸਾਰੀਆਂ ਚਿੰਤਾਵਾਂ ਦਾ ਅੰਤ ਹੋ ਜਾਂਦਾ। ਚਿੰਤਤ ਹੀ ਦੀਸੇ ਸਭ ਕੋਏ, ਚੇਤੇ ਏਕ ਤਹੀਂ ਸੁਖ ਹੋਏ। ਸਤਿਗੁਰ ਰਹਿਮਤ ਕਰਨ, ਪਰਿਪੂਰਨ ਪ੍ਰਮਾਤਮਾ ਬਖਸ਼ਿਸ਼ ਕਰਨ। ਸਤਿਗੁਰ ਦੀ ਇਹ ਬਾਣੀ ਸਾਡੀ ਸਮਝ ਦੇ ਚ ਆਇਆ ਔਰ ਆ ਗਈ ਹੈ ਸਮਝ ਦੇ ਚ, ਤਾਂ ਪਹਿਲੀ ਝਲਕ ਮਿਲੇਗੀ ਦੁੱਖ ਹੈ ਹੈ। ਨਾ ਸ਼ਹਿਰ ਦੇ ਬਦਲਦਿਆਂ ਦੁੱਖ ਮਿਟੇਗਾ, ਨਾ ਮੁਲਕ ਦੇ ਬਦਲਦਿਆਂ, ਨਾ ਮਕਾਨ ਦੇ ਬਦਲਦਿਆਂ, ਨਾ ਰਹਿਣ ਸਹਿਣ ਦੇ ਬਦਲਦਿਆਂ, ਨਾ ਕੱਪੜਿਆਂ ਦੇ ਬਦਲਦਿਆਂ, ਨਾ ਗਹਿਣਿਆਂ ਦੇ ਬਦਲਦਿਆਂ। ਦੁੱਖ ਨਹੀਂ ਬਦਲੇਗਾ, ਦੁੱਖ ਨਹੀਂ ਜਾਏਗਾ, ਦੁੱਖ ਰਹੇਗਾ। ਪਹਿਲੀ ਸਚਾਈ ਪ੍ਰਗਟ ਹੋ ਗਈ। ਮੈਂ ਫਿਰ ਅਰਜ਼ ਕਰਾਂ, ਦੂਜੀ ਸਚਾਈ ਵੀ ਪ੍ਰਗਟ ਹੋ ਗਈ। ਇਹ ਮਿਟ ਸਕਦਾ ਹੈ, ਇਹ ਜਾ ਸਕਦਾ ਹੈ। ਔਰ ਤੀਸਰੀ ਸਚਾਈ ਇਹ ਮਿਟਾ ਦਿੱਤਾ ਹੈ। ਮਿਟਾਇਆ ਕਿ ਇੱਕ ਛਿੰਨ ਦੇ ਚ। ਹੁਣ ਮੈਂ ਇਸ ਦੇ ਉੱਤੇ ਉਦਾਹਰਣ ਦੇ ਕੇ ਸਮਾਪਤੀ ਕਰਾਂ। ਇੱਕ ਕਮਰੇ 'ਚ ਪੰਜਾਹ ਸਾਲ ਦਾ ਅੰਧੇਰਾ ਹੈ, ਦਰਵਾਜ਼ੇ ਬੰਦ, ਪਰਦੇ ਲੱਗੇ ਹੋਏ, ਕਦੀ ਇਸ ਕਮਰੇ ਨੂੰ ਖੋਲ੍ਹਿਆ ਹੀ ਨਹੀਂ ਗਿਆ, ਅੰਧੇਰਾ।
ਪੰਜਾਹ ਸਾਲ ਦਾ ਅੰਧੇਰਾ। ਤੇ ਹੁਣ ਕੋਈ ਤਾਰਕਿਕ ਇਹ ਆਖੇ, ਚੂੰਕਿ ਅੰਧੇਰੇ ਨੂੰ ਰਹਿੰਦਿਆਂ ਪੰਜਾਹ ਸਾਲ ਹੋ ਗਏ ਨੇ ਇਸ ਕਮਰੇ 'ਚ ਗੁੱਪ ਅੰਧੇਰਾ, ਤੇ ਇਹਨੂੰ ਕੱਢਣ ਲੱਗਿਆਂ ਵੀ ਪੰਜਾਹ ਸਾਲ ਲੱਗਣਗੇ। ਨਹੀਂ, ਇੱਕ ਛਿਨ, ਇੱਕਦਮ ਬਸ ਦੀਆ ਜਲਾਇਆ ਗਿਆ, ਅੰਧੇਰਾ। ਪੰਜਾਹ ਸਾਲ ਦੇ ਹਨੇਰੇ ਨੂੰ ਮਿਟਾਉਣ ਵਾਸਤੇ ਪੰਜਾਹ ਸਾਲ ਨਹੀਂ ਚਾਹੀਦੇ, ਇੱਕਦਮ ਜਨਮਾਂ ਜਨਮਾਂਤਰਾਂ ਦੇ ਪਾਪਾਂ ਨੂੰ, ਅੰਧਕਾਰ ਨੂੰ, ਅਗਿਆਨ ਨੂੰ, ਮੁਸੀਬਤਾਂ ਨੂੰ, ਵਿਪਤਾਵਾਂ ਨੂੰ ਧੋਣ ਵਾਸਤੇ, ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ, ਇੱਕਦਮ, ਇੱਕਦਮ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। ਲੱਖ ਮੜੀਆ ਕਰ ਇਕੱਠੇ, ਏਕ ਰਥੀ ਲੇਵਾ। ਲੱਖਾਂ ਮਣ ਲੱਕੜਾਂ ਇੱਕ ਚਿੰਗਾਰੀ ਨਾਲ ਜਲਾ ਕੇ ਭਸਮ ਕੀਤੀਆਂ ਜਾ ਸਕਦੀਆਂ ਨੇ। ਅਨੰਤ ਜਨਮਾਂ ਦੇ ਪਾਪ ਇੱਕ ਦਮ ਦੇ ਵਿੱਚ ਆ ਕੇ ਵਾਹਿਗੁਰੂ ਆਖਣ ਨਾਲ ਮਿਟਾਏ ਜਾ ਸਕਦੇ ਨੇ, ਧੋਏ ਜਾ ਸਕਦੇ ਨੇ। ਸਤਿਗੁਰ ਰਹਿਮਤ ਕਰਨ ਕਿਸੇ ਦਿਨ ਜੋਸ਼ ਦੇ ਵਿੱਚ, ਜਜ਼ਬੇ ਦੇ ਵਿੱਚ, ਭਾਵਨਾਵਾਂ ਦੇ ਵਿੱਚ ਪੂਰੀ ਤਾਕਤ ਲਗਾ ਕੇ ਸ਼ਰਧਾ ਦੇ ਵਿੱਚ ਇੱਕ ਦਮ ਦੇ ਵਿੱਚ ਵਾਹਿਗੁਰੂ ਆਖੀਏ ਤੇ ਵਾਹਿਗੁਰੂ ਪ੍ਰਗਟ ਹੋ ਜਾਏ, ਜੀਵਨ ਵਾਹਿਗੁਰੂ ਮਈ ਬਣ ਜਾਏ ਔਰ ਸਾਰੇ ਦੁੱਖ ਸੰਤਾਪ ਮਿਟ ਜਾਣ।